ਨੈਕਸਟਜਨ ਐਡਵਾਂਸ ਐਕੂਪ੍ਰੈਸ਼ਰ ਵੱਲੋਂ ਜਿੱਥੇ ਲੋਕਾਂ ਨੂੰ ਬਿਮਾਰੀਆਂ ਤੋਂ ਵੀ ਠੀਕ ਕੀਤਾ ਜਾ ਰਿਹਾ ਹੈ, ਉੱਥੇ ਨਾਲ ਹੀ ਨੌਜਵਾਨਾਂ ਨੂੰ ਨੌਜਗਾਰ ਹੈਗਾ ਰੋਜ਼ਗਾਰ ਨਾਲ ਜੋੜਿਆ ਜਾ ਰਿਹਾ ਹੈਗਾ। ਇਸੇ ਤਹਿਤ ਅਸੀਂ ਅੱਜ ਖੜੇ ਹਾਂ ਗੋਲੇ ਵਾਲੇ ਪਿੰਡ ਦੇ ਵਿੱਚ। ਨੈਕਸਟਜਨ ਤੋਂ ਇੱਕ ਸਟੂਡੈਂਟ ਵੱਲੋਂ ਆਪਣਾ ਜਿਹੜਾ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ। ਆਹ ਸਾਡੇ ਨਾਲ ਦਿਲਪ੍ਰੀਤ ਨੇ। ਦਿਲਪ੍ਰੀਤ ਜੀ, ਅਹ ਕੀ ਕਹਿਣਾ ਤੁਸੀਂ, ਕਿੰਨਾ ਸਮਾਂ ਜਿਹੜਾ ਫਰੀਦਕੋਟ ਦੇ ਵਿੱਚ ਨੈਕਸਟਜਨ ਉਹਨਾਂ ਕੋਲ ਸਟੱਡੀ ਕੀਤੀ ਸੀ ਤੇ ਆਪਣਾ ਕੰਮ ਕਰ ਸ਼ੁਰੂ ਕੀਤਾ?
ਮੈਂ ਜੀ ਦੋ ਕੁ ਸਾਲ ਪਹਿਲਾਂ ਆਪਣੀ ਪਲੱਸ ਟੂ ਪਾਸ ਕਰਕੇ ਮਤਲਬ ਅਤੇ ਇਹਨਾਂ ਕੋਲ ਲੱਗ ਗਿਆ ਸੀਗਾ। ਇਹਨਾਂ ਕੋਲ ਐਡਮਿਸ਼ਨ ਲਈ ਅਤੇ ਕਾਫੀ ਕੁਝ ਸਿੱਖਣ ਨੂੰ ਮਿਲਿਆ ਅਤੇ ਜਿਵੇਂ ਜਿਵੇਂ ਆਪਾਂ ਸਿੱਖੀ ਗਏ, ਹੌਲੀ ਹੌਲੀ ਮੇਰੇ 'ਚ ਰੁਝਾਨ ਬਣਿਆ ਕਿ ਮੈਂ ਆਪਦਾ ਵੀ ਕੰਮ ਖੋਲ੍ਹਾਂ ਅਤੇ ਦੋ ਸਾਲ ਇਹਨਾਂ ਕੋਲ ਮਤਲਬ ਥੈਰੇਪੀ ਸਿੱਖਣ ਤੋਂ ਬਾਅਦ, ਇਹਨਾਂ ਕੋਲ ਸਾਰਾ ਕੰਮ ਸਿੱਖਣ ਤੋਂ ਬਾਅਦ ਮੈਂ ਆਪਦਾ ਸੈਂਟਰ ਇੱਥੇ ਗੋਲੇ ਵਾਲੇ ਕੀਤਾ ਹੈ। ਅਤੇ ਜਿਸ ਤਰ੍ਹਾਂ ਉੱਥੇ ਅਸੀਂ ਸਾਰਾ ਟਰੀਟਮੈਂਟ ਕਰਦੇ ਸੀ, ਐਕੂਪ੍ਰੈਸ਼ਰ ਥੈਰੇਪੀ ਨੈਚੁਰਲ ਕੁਦਰਤੀ ਵਿਧੀ ਨਾਲ ਆਪਾਂ ਸਾਰਾ ਟਰੀਟਮੈਂਟ ਕਰਦੇ ਸੀਗੇ, ਉਸੇ ਤਰੀਕੇ ਨਾਲ ਅਸੀਂ ਇੱਥੇ ਵੀ ਟਰੀਟਮੈਂਟ ਕਰਦੇ ਪਏ ਹਾਂ ਜੀ।
ਤੇ ਲੋਕਾਂ ਦਾ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ? ਕਿਉਂਕਿ ਪਿੰਡਾਂ ਦੇ ਵਿੱਚ ਕਈ ਕਾਫੀ ਲੋਕਾਂ ਨੂੰ ਕਾਫੀ ਤਰ੍ਹਾਂ ਦੀ ਬਿਮਾਰੀਆਂ ਹੁੰਦੀਆਂ ਨੇ, ਕਈ ਕ ਮਾਨਸਿਕ ਤੌਰ ਤੇ ਵੀ ਕਿਤੇ ਨਾ ਕਿਤੇ ਹੁੰਦੀਆਂ ਨੇ, ਤੇ ਉਹ ਚੀਜ਼ਾਂ ਨੂੰ ਤੁਸੀਂ ਕਿਵੇਂ ਕਿਵੇਂ ਇੱਥੇ ਹੈਂਡਲ ਕਰਦੇ ਹੋ?
ਉਹ ਵੇਖੋ ਜੀ, ਪੇਸ਼ੈਂਟ ਮੇਨ ਤਿੰਨ ਤਰੀਕੇ ਨਾਲ ਠੀਕ ਹੁੰਦਾ। ਪਹਿਲੀ ਗੱਲ, ਜਦੋਂ ਅਸੀਂ ਥੈਰੇਪੀ ਕਰਤੀ, ਉਹਦੇ ਨਾਲ ਠੀਕ ਹੋ ਗਿਆ। ਸੈਕਿੰਡ ਚੀਜ਼, ਜਦੋਂ ਆਪਾਂ ਉਹਨਾਂ ਨੂੰ ਕੁਦਰਤੀ ਮਤਲਬ ਐਲੋਪੈਥਿਕ ਤੋਂ ਦੂਰ ਕਰਕੇ ਆਪਾਂ ਥੋੜ੍ਹਾ ਮਤਲਬ ਮਾੜੀ ਉਸ ਨੂੰ ਵੀ ਨਹੀਂ ਕਹਿ ਰਹੇ, ਲੇਕਿਨ ਆਯੁਰਵੈਦਿਕ ਦਵਾਈ ਨਾਲ ਵੀ ਉਹਨਾਂ ਨੂੰ ਠੀਕ ਫਰਕ ਪੈ ਰਿਹਾ। ਅਤੇ ਮੇਨ ਥਰਡ ਪੁਆਇੰਟ ਜਿਹੜਾ ਆ ਜਾਂਦਾ, ਉਹਨੂੰ ਆਪਾਂ ਮੈਂਟਲੀ ਤੌਰ 'ਤੇ ਪ੍ਰਿਪੇਅਰ ਕਰਕੇ ਫਿਰ ਉਹਨਾਂ ਨੂੰ ਜ਼ਿਆਦਾ ਫਰਕ ਪੈਂਦਾ, ਕਿ ਜਦੋਂ ਬੰਦਾ ਮੈਂਟਲੀ ਤੌਰ 'ਤੇ ਜ਼ਿਆਦਾ ਪ੍ਰਿਪੇਅਰ ਰਹੂਗਾ, ਉਹਨੂੰ ਆਪਣੇ 'ਤੇ ਯਕੀਨ ਹੋਊਗਾ, ਫਿਰ ਹੀ ਉਹਨੂੰ ਫਰਕ ਪਊਗਾ। ਕਿਤੋਂ ਵੀ ਫਰਕ ਪੈ ਜਾਂਦਾ ਆ ਅਤੇ ਉਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਫਰਕ ਪਾ ਰਹੇ।
ਦੋ ਸਾਲ ਦੇ ਵਿੱਚ ਤੁਸੀਂ ਇਹਨਾਂ ਕੋਲੇ ਡਿਪਲੋਮਾ ਕੀਤਾ ਸੀ ਕਿ ਇਸ ਤੋਂ ਅੱਗੇ ਕੋਈ ਅ, ਪੜ੍ਹੀ?
ਪਹਿਲਾਂ ਮੈਂ ਜੀ ਡਿਪਲੋਮਾ ਕੀਤਾ, ਫਿਰ ਮਤਲਬ ਪਹਿਲਾਂ ਬੇਸਿਕ ਕੀਤਾ, ਫਿਰ ਡਿਪਲੋਮਾ ਕੀਤਾ, ਫਿਰ ਮਾਸਟਰ ਡਿਗਰੀ ਕੀਤੀ ਇਹਨਾਂ ਕੋਲ ਹੀ।
ਓਕੇ।
ਹਾਂਜੀ, ਅਤੇ ਛੇ ਮਹੀਨੇ ਦਾ ਕੋਰਸ ਸੀਗਾ ਅਤੇ ਛੇ ਮਹੀਨੇ ਲਾ ਕੇ ਉਸ ਤੋਂ ਐਡੀਸ਼ਨਲ ਮੈਂ ਇਹਨਾਂ ਤੋਂ ਦੋ ਸਾਲ ਟਿਕ ਕੇ ਕੰਮ ਕੀਤਾ। ਫਿਰ ਮੈਂ ਕਿਹਾ ਵੀ ਚਲੋ ਐਕਸਪੀਰੀਅੰਸ ਬੰਦੇ ਦਾ ਬਣ ਜਾਂਦਾ ਅਤੇ ਉਹਦੇ ਨਾਲ ਕਾਫੀ ਕੁਛ ਸਿੱਖਣ ਨੂੰ ਮਿਲਿਆ ਅਤੇ ਆਪਾਂ ਆਪਦਾ ਸੈਂਟਰ ਖੋਲ੍ਹ ਲਿਆ ਜੀ।
ਤੇ ਜਾਣੀ ਕਿ ਇੱਥੇ ਹੁਣ ਪਿੰਡ ਦੇ ਵਿੱਚ ਵਧੀਆ ਰਿਸਪੌਂਸ ਤੁਹਾਨੂੰ ਮਿਲ ਰਿਹਾ?
ਹਾਂਜੀ ਹਾਂਜੀ, ਮਿਲੀ ਜਾਂਦਾ ਜੀ ਬਹੁਤ ਵਧੀਆ।
ਤੇ ਮਰੀਜ਼ਾਂ ਦਾ ਕਿੰਨੇ ਪਰਸੈਂਟੇਜ ਬਿਮਾਰੀਆਂ ਜਿਹੜੀਆਂ ਠੀਕ ਕਰ ਚੁੱਕੇ ਤੁਸੀਂ ਇੱਥੇ?
ਵੇਖੋ, ਇੱਥੇ ਜ਼ਿਆਦਾਤਰ ਜਿਵੇਂ ਗੋਡਿਆਂ ਦੀ ਦਿੱਕਤ ਆ ਜਿਵੇਂ ਜਾਂ ਸ਼ਾਟਿਕਾ ਦੀ ਪ੍ਰੋਬਲਮ ਆ, ਉਹਨੂੰ ਹੌਲੀ ਹੌਲੀ ਫਰਕ ਪੈਂਦਾ ਜੀ। ਆਪਾਂ ਅੱਜ ਹੀ ਕਹਿ ਦਈਏ ਵੀ ਅੱਜ ਹੀ ਨਹੀਂ ਫਰਕ ਪੈਂਦਾ, ਥੋੜ੍ਹਾ ਜਿਹਾ ਆਪਾਂ ਨੂੰ ਸੀਟਿੰਗ ਲੈਣੀ ਪੈਂਦੀ, ਉਹਦੇ ਨਾਲ ਫਿਰ ਫਰਕ ਪੈਂਦਾ ਜੀ। ਬਾਕੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਹੈ, ਇੱਥੇ ਗੋਲੇ ਵਾਲੇ ਨੇੜੇ ਤੇੜੇ ਹੈਗੀ ਕਿਸੇ ਨੂੰ ਪ੍ਰੋਬਲਮ, ਤਾਂ ਆਪਣੇ ਕੋਲ ਦਸ ਤੋਂ ਪੰਜ ਵਿਜ਼ਿਟ ਕਰ ਸਕਦਾ ਆ, ਕੰਸਲਟ ਕਰਕੇ ਆਪਦੀ ਥੈਰੇਪੀ ਸ਼ੁਰੂ ਕਰਾ ਸਕਦੇ ਨੇ।
ਜਾਣੀ ਕਿ ਦਸ ਤੋਂ ਪੰਜ ਵਜੇ ਤੱਕ ਤੁਸੀਂ ਇੱਥੇ ਪ੍ਰੋਪਰ ਆਪਦਾ ਬੈਠਦੇ ਹੋ ਤੇ ਇਹਨਾਂ ਦਾ ਪੂਰਾ ਲਾਈਫ।
ਬਾਕੀ ਦਸ ਤੋਂ ਪੰਜ ਆਪਾਂ ਇੱਥੇ ਬੈਠਦੇ ਜੀ ਅਤੇ ਜਦੋਂ ਮਰਜ਼ੀ ਕਾਲ ਕਰਕੇ ਆਪਣਾ ਨੰਬਰ ਤੁਹਾਡੇ ਕੋਲ ਮੈਂਸ਼ਨ ਕਰ ਦਾਂਗੇ ਥੱਲੇ, ਅਤੇ ਕਾਲ ਕਰਕੇ ਜਦੋਂ ਮਰਜ਼ੀ ਵਿਜ਼ਿਟ ਕਰ ਸਕਦੇ ਜੀ।
ਇੱਕ ਦਿਲਪ੍ਰੀਤ, ਗੱਲ ਕਰੀਏ, ਨੌਜਵਾਨ ਪੜ੍ਹਾਈ ਕਰਕੇ ਵਿਦੇਸ਼ ਜਾਣਾ ਚਾਹੁੰਦੇ ਨੇ, ਪਰ ਤੁਸੀਂ ਇੱਥੇ ਕੰਮ ਸਿੱਖਿਆ ਤੇ ਇੱਥੇ ਅੱਜ ਸ਼ੁਰੂ ਕੀਤਾ, ਕੀ ਕਾਰਨ ਬਣਿਆ?
ਕਾਰਨ ਬਾਈ ਜੀ ਵੇਖੋ, ਜੇ ਬਾਹਰ ਜਾਵਾਂਗੇ, ਬਾਹਰ ਵੀ ਕੰਮ ਹੀ ਕਰਨਾ ਪੈਣਾ। ਉਨੀ ਮਿਹਨਤ ਉੱਥੇ ਆ, ਉਨੀ ਮਿਹਨਤ ਇੱਥੇ ਆ। ਚਲੋ ਇੱਥੇ ਨਾਲੇ ਤਾਂ ਇੱਕ ਸਾਲ ਦੀ ਆਪਾਂ ਸੇਵਾ ਵੀ ਕਰ ਰਹੇ ਹਾਂ, ਸੇਵਾ ਕਰਕੇ ਮਿਹਨਤ ਉਨੀ ਕਰ ਰਹੇ ਹਾਂ, ਮਤਲਬ ਨਾਲ ਤਾਂ ਪੁੰਨ ਖੱਟ ਰਹੇ ਕਹਿਣ ਦਾ ਮਤਲਬ ਆਪਾਂ, ਅਤੇ ਕੰਮ ਉਹੀ ਇੱਥੇ, ਅਤੇ ਮੇਨ ਗੱਲ ਪਰਿਵਾਰ ਦੇ ਵਿੱਚ ਰਹਿ ਰਹੇ ਹਾਂ। ਪਹਿਲਾਂ ਜੇ ਆਪਾਂ ਬਾਹਰ ਜਾਂਦੇ ਹਾਂ, ਪਰਿਵਾਰ ਤੋਂ ਦੂਰ ਵੀ ਹੋਣਾ ਪੈਂਦਾ, ਸਾਰਾ ਕੁਛ ਕਰਨਾ, ਮਤਲਬ ਜਿੰਨਾ ਆਪਾਂ ਇਨਵੈਸਟ ਬਾਹਰ ਜਾਣ 'ਤੇ ਕਰਦੇ ਹਾਂ, ਜੇ ਆਪਾਂ ਉਸ 'ਚੋਂ ਕੁਛ ਕੁ ਪਰਸੈਂਟ ਇਨਵੈਸਟ ਆਪਾਂ ਇੱਥੇ ਕਰ ਲਈਏ ਤਾਂ ਆਪਾਂ ਆਪਦਾ ਵਧੀਆ ਸੈਟਅਪ ਬਣਾ ਕੇ ਆਪਦਾ ਵਧੀਆ ਰੁਜ਼ਗਾਰ ਕਮਾ ਸਕਦੇ ਹਾਂ। ਇਹਦੇ ਨਾਲ ਮੈਂ ਤਾਂ ਰੁਜ਼ਗਾਰ ਕਮਾ ਹੀ ਰਿਹਾ, ਮਤਲਬ ਆਪਦੀ ਕਮਾਈ ਕਰ ਰਿਹਾ, ਇਹਦੇ ਨਾਲ ਹੋਰ ਵੀ ਜੇ ਕੋਈ ਸਿੱਖਣ ਮਤਲਬ ਚਾਹਵਾਨ ਹੈਗਾ ਸਿੱਖਣ ਦਾ ਜੀ, ਉਹਨੂੰ ਵੀ ਆਪਾਂ ਰੁਜ਼ਗਾਰ ਦੇ ਸਕਦੇ ਹਾਂ।
ਇਹਦੀ ਪੂਰੀ ਐਗਜ਼ੈਕਟ ਲੋਕੇਸ਼ਨ ਕਿਹੜੀ ਹੈਗੀ ਜੇ ਕਿਸੇ ਨੂੰ ਆਉਣਾ?
ਇਹਦੀ ਐਗਜ਼ੈਕਟ ਲੋਕੇਸ਼ਨ ਹੈਗੀ ਨਿਰਮਲ ਡੇਰਾ, ਕਾਬਲ ਵਾਲੇ ਰੋਡ 'ਤੇ ਨਿਰਮਲ ਡੇਰਾ, ਉਹਦੇ ਬਿਲਕੁਲ ਸਾਹਮਣੇ ਹੈਗਾ ਜੀ। ਅਤੇ ਜੇ ਮੇਨ ਪੁਆਇੰਟ ਆਪਾਂ ਕਹਦੇ ਸੁਸਾਇਟੀ ਮੇਨ ਪੈਂਦੀ ਇੱਥੇ ਕਾਬਲ ਵਾਲੇ ਰੋਡ 'ਤੇ, ਅਤੇ ਐਗਜ਼ੈਕਟ ਉੱਥੇ ਆ ਜਾਂਦਾ ਜੀ ਬੰਦਾ।
ਸੋ ਇਹ ਸਨ ਅ, ਦਿਲਪ੍ਰੀਤ, ਜਿਨ੍ਹਾਂ ਵੱਲੋਂ ਗੋਲੇਵਾਲ ਦੇ ਵਿੱਚ ਅ, ਜਿਹੜਾ ਸ਼ੁਰੂ ਕੀਤਾ ਗਿਆ। ਇਹਨਾਂ ਨੇ ਨਾਲ ਇਹ ਵੀ ਕਿਹਾ ਕਿ ਵਿਦੇਸ਼ ਜਾਣ ਦੇ ਨਾਲ ਨਾਲੋਂ ਆਪਣੇ ਪ- ਪੰਜਾਬ ਦੇ ਵਿੱਚ ਰਹਿ ਕੇ ਜਿੱਥੇ ਇੱਕ ਪਾਸੇ ਸੇਵਾ ਵੀ ਕਰ ਰਹੇ ਤੇ ਦੂਜੇ ਪਾਸੇ ਆਪਣੀ ਮਿਹਨਤ ਵੀ ਕਰ ਰਹੇ ਤੇ ਆਪਣਾ ਵਧੀਆ ਗੁਜ਼ਾਰਾ ਕਰ ਰਹੇ। ਇਸ ਤੋਂ ਬਾਅਦ ਆਪਾਂ ਨੈਕਸਟ ਜਾਂਦੇ ਡਾਕਟਰ ਸ਼ਿੰਦਰਪਾਲ ਜੀ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ। ਤਾਂ ਸਾਡੇ ਨਾਲ ਡਾਕਟਰ ਐਸ ਪੀ ਲੱਦੜ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਮਰੀਜ਼ ਤਾਂ ਠੀਕ ਕਰ ਰਹੇ ਹੋ, ਨਾਲ ਦੀ ਨਾਲ ਨੌਜਵਾਨਾਂ ਨੂੰ ਰੋਜ਼ਗਾਰ ਵੀ ਦੇ ਰਹੇ ਹੋ, ਕੀ ਕਹਿਣਾ ਇਸ ਚੀਜ਼ ਨੂੰ ਲੈ ਕੇ ਜਿਹੜਾ ਅੱਜ ਗੋਲੇ ਵਾਲੇ ਦੇ ਵਿੱਚ ਜਿਹੜਾ ਸੈਂਟਰ ਤੁਹਾਡੇ ਵੱਲੋਂ ਹੁਣ ਸ਼ੁਰੂ ਕੀਤਾ ਗਿਆ?
ਇਹ ਦਿਲਪ੍ਰੀਤ ਲੜਕਾ, ਜਿਨ੍ਹਾਂ ਨੂੰ ਮੰਨ ਲਓ ਸਟਾਰਟਿੰਗ ਦੇ ਵਿੱਚੋਂ ਅੱਜ ਕੱਲ ਬੂਮ ਉੱਠਿਆ ਹੋਇਆ ਨਾ ਵੀ ਬਾਹਰ ਜਾਣਾ ਬਾਹਰ, ਇਹ ਉਹਦੇ ਮੰਮੀ ਡੈਡੀ ਨੂੰ ਕਹਿੰਦਾ ਸੀ ਮੈਂ ਬਾਹਰ ਜਾਣਾ, ਪਰ ਇੱਕੋ ਇੱਕ ਪੁੱਤਰ ਆ ਆਪਣੇ ਮਾਪਿਓ ਦਾ। ਮਾਪਿਓ ਚਾਹੁੰਦੇ ਸੀਗੇ ਵੀ ਸਾਡੀ ਸੇਵਾ ਕਰੇ, ਇੱਥੇ ਰਵੇ, ਇੱਥੇ ਕੋਈ ਨਾ ਕੋਈ ਰੋਜ਼ਗਾਰ ਮਿਲੇ। ਇਹਨਾਂ ਦੀ ਮੰਮੀ ਜੀ ਸਾਡੇ ਕੋਲੇ ਆਉਂਦੇ ਸੀਗੇ, ਜਿਨ੍ਹਾਂ ਨੂੰ ਕਾਫੀ ਦਿੱਕਤਾਂ ਸੀਗੀਆਂ, ਦਸ ਸਾਲਾਂ ਤੋਂ ਦਿੱਕਤਾਂ ਸੀਗੀਆਂ, ਕੋਈ ਅ, ਪਰੇਸ਼ਾਨੀ ਦੂਰ ਨਹੀਂ ਹੋ ਰਹੀ ਸੀਗੀ। ਉਹ ਸਾਡੇ ਕੋਲੇ ਟ੍ਰੀਟਮੈਂਟ ਚੱਲਿਆ ਕੁਝ ਦਿਨ ਤੇ ਉਹ ਠੀਕ ਹੋ ਗਏ। ਉਹਨਾਂ ਨੂੰ ਇੱਕ ਜਾਦੂ ਜਿਹਾ ਲੱਗਿਆ ਜੀ ਇਹ ਨੈਚੁਰੋਪੈਥੀ ਟ੍ਰੀਟਮੈਂਟ ਬਹੁਤ ਵਧੀਆ, ਕਿਉਂ ਨਾ ਆਪਾਂ ਇੱਕ ਲੜਕੇ ਨੂੰ ਆਪਾਂ ਇੱਧਰ ਪਾਇਆ ਜਾਵੇ। ਇਹਨਾਂ ਨੇ ਸਾਡੇ ਕੋਲ ਦੋ ਸਾਲ ਟ੍ਰੇਨਿੰਗ ਲਈ, ਡੀਏਟੀ ਮਾਸਟਰ ਡਿਪਲੋਮਾ ਕੀਤਾ ਤੇ ਅੱਜ ਦੇਖੋ ਜੀ ਆਪਦਾ ਖੁਦ ਦਾ ਸੈਟਅਪ ਅਸੀਂ ਇਹਨਾਂ ਨੂੰ ਬਣਾ ਕੇ ਦਿੱਤਾ ਜੀ ਔਰ ਬਹੁਤ ਵਧੀਆ ਚੱਲ ਰਿਹਾ ਸਿਸਟਮ। ਤੇ ਮੈਂ ਕਹਿੰਦਾ ਵੀ ਇਹੋ ਜਿਹੇ ਸਿਸਟਮ ਦੇ ਵਿੱਚ ਕਹਿੰਦੇ ਆ ਵੀ ਨੈਚੁਰੋਪੈਥੀ ਦਾ ਡੰਕਾ ਪੂਰੇ ਵਰਲਡ ਦੇ ਵਿੱਚ ਵੱਜ ਚੁੱਕਿਆ ਜੀ। ਅ, ਇਹ ਉਹ ਅ, ਆਪਣੇ ਮਤਲਬ ਇਲਾਜ ਹੈਗੇ ਆ ਜੋ ਹਜ਼ਾਰਾਂ ਸਾਲ ਪਹਿਲਾਂ ਆਪਾਂ ਮੰਨ ਲਓ ਅਪਣਾਉਂਦੇ ਸੀਗੇ, ਉਹਨਾਂ ਨੂੰ ਅਪਣਾ ਕੇ ਅੱਜ ਵੀ ਉਹ ਬਿਮਾਰੀਆਂ ਅਸੀਂ ਦੂਰ ਕਰ ਰਹੇ ਹਾਂ ਜਿਨ੍ਹਾਂ ਤੋਂ ਲੋਕ ਅੱਕ ਚੁੱਕੇ ਸੀ, ਥੱਕ ਚੁੱਕੇ ਸੀ। ਦਸ ਦਸ ਵੀਹ ਵੀਹ ਸਾਲ ਪੁਰਾਣੀਆਂ ਪ੍ਰੋਬਲਮ ਠੀਕ ਹੋਈਆਂ ਜੀ।
ਤਾਂ ਡਾਕਟਰ ਸਾਹਿਬ, ਗੱਲ ਕਰੀਏ ਤਾਂ ਸ਼ਹਿਰਾਂ ਦੇ ਨਾਲੋਂ ਪਿੰਡਾਂ ਦੇ ਵਿੱਚ ਥੋੜ੍ਹਾ ਜਿਹਾ ਬਿਮਾਰੀਆਂ ਦਾ ਫਰਕ ਪੈ ਜਾਂਦਾ, ਤੇ ਇੱਥੇ ਕਿੱਦਾਂ ਦੇ ਫਿਰ ਮਰੀਜ਼ ਹੋ ਤੁਸੀਂ ਵੀ ਇੱਥੇ ਰ- ਆਉਂਦੇ ਰਹਿੰਦੇ ਹੋ, ਕਿੱਦਾਂ ਦਾ ਫਿਰ ਮਿਲ ਰਿਹਾ ਹੈਗਾ ਅ, ਲ- ਇਲਾਜ ਲਈ ਜਾਂ ਕਿੱਦਾਂ ਦੀ ਬਿਮਾਰੀਆਂ ਸਾਹਮਣੇ ਆਉਂਦੀਆਂ?
ਅੱਜ ਜੋ ਦੇਖਿਆ ਸਵੇਰ ਤੋਂ, ਸ਼ਾਟਿਕਾ ਦੀ ਪ੍ਰੋਬਲਮ, ਫਰੋਜ਼ਨ ਸ਼ੋਲਡਰ ਦੀ ਪ੍ਰੋਬਲਮ, ਵੀ ਇੱਕ ਲੱਤ ਦੇ ਵਿੱਚ ਦਰਦ ਜਾਣਾ ਆਪਾਂ ਸ਼ਾਟਿਕਾ ਕਹਿੰਦੇ ਆ, ਐਲ ਫੋਰ ਫਾਈਵ ਦੀ, ਐਸ ਵਨ ਦੀ ਪ੍ਰੋਬਲਮ ਆਈ ਨਹੀਂ। ਇਹ ਪੇਸ਼ੈਂਟ ਦਸ ਬਾਰਾਂ ਪੇਸ਼ੈਂਟ ਤਾਂ ਆ ਚੁੱਕੇ ਆ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇ। ਬਾਕੀ ਕਬਜ਼ ਦੀ ਬਹੁਤ ਸਮੱਸਿਆ ਹੈਗੀ, ਮਾਈਗ੍ਰੇਨ ਦੀ ਬਹੁਤ ਸਮੱਸਿਆ ਹੈਗੀ ਆ, ਅ, ਗੋਡਿਆਂ ਦੀ ਬਹੁਤ ਸਮੱਸਿਆ, ਵੀ ਉਹੋ ਜਿਹੇ ਪੇਸ਼ੈਂਟ ਆ ਵੀ ਜਿਵੇਂ ਆਪਣੇ ਬੋਡੀ ਦੇ ਵਿੱਚ ਕਹਿੰਦੇ ਆ ਵੀ ਅ, ਐਲੋਪੈਥਿਕ ਦੇ ਵਿੱਚ ਚਲੇ ਜਾਈਏ ਆਪਾਂ, ਠੀਕ ਹੈ, ਆਪਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਦਵਾਈਆਂ ਦੇਖਿਆ ਜਾਵੇ ਬੜਾ ਕੁਝ ਖਾਣਾ ਪੈਂਦਾ ਨਾ, ਪਰ ਆਯੁਰਵੈਦਿਕ ਕਿਸੇ ਕੋਲ ਜਾਂਦੇ ਉਸ ਤਿੰਨ ਹੀ ਸਿਧਾਂਤ ਤੇ ਕੰਮ ਕਰਦਾ, ਪਿੱਤ, ਕਫ ਤੇ ਵਾਤ, ਠੀਕ ਹੈ। ਉਹ ਚੀਜ਼ਾਂ ਬੈਲੈਂਸ ਕਰਨੀਆਂ ਹੁੰਦੀਆਂ, ਜਦੋਂ ਬੈਲੈਂਸ ਕਰਦੇ ਆ, ਅੱਜ ਤੁਸੀਂ ਦੇਖਿਆ ਹੋਣਾ ਬਾਈਟ ਲਈ ਆ ਵੀ ਪੰਜ ਸਾਲ ਪੁਰਾਣਾ ਸ਼ੋਲਡਰ ਉੱਪਰ ਨਹੀਂ ਜਾ ਰਿਹਾ ਸੀ, ਸਿਰਫ ਵੀ ਮੰਨ ਲਓ ਅੱਧੇ ਘੰਟੇ ਦੇ ਵਿੱਚ ਹੀ ਕੋਈ ਇਹੋ ਜਿਹਾ ਕੋਈ ਜਾਦੂ ਨਹੀਂ ਕੀਤਾ, ਸਿਰਫ ਐਨਰਜੀ ਉਹਦੀ ਨੂੰ ਬੈਲੈਂਸ ਕੀਤਾ, ਉਹਦੀ ਐਨਰਜੀ ਬੈਲੈਂਸ ਹੋ ਗਈ, ਕਹਿੰਦੀ ਮੇਰਾ ਤਾਂ ਮੋਢਾ ਹੀ ਸਹੀ ਹੋ ਗਿਆ ਜੀ।
ਆਪਾਂ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਕਿੰਨੇ ਸੈਂਟਰ ਤੁਸੀਂ ਨੇ- ਨੇੜੇ ਤੇੜੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਪਹਿਲਾਂ ਗੱਲ ਕਰੀਏ ਤਾਂ ਇਕੱਲਾ ਇੱਕ ਫਰੀਦਕੋਟ ਦੇ ਵਿੱਚ ਹੀ ਤੁਹਾਡਾ ਸੈਂਟਰ ਸੀ, ਪਰ ਹੁਣ ਕਿੰਨੇ ਨਜ਼ਦੀਕ ਖੁੱਲ੍ਹ ਚੁੱਕੇ ਨੇ?
ਸਾਡੇ ਜੀ ਜਿਸ ਤਰ੍ਹਾਂ ਫਰੀਦਕੋਟ ਤੋਂ ਕੋਰਸ ਕਰਕੇ ਸੁਮਿਤ ਸ਼ਰਮਾ ਜੀ, ਉਹਨਾਂ ਨੇ ਮੰਨ ਲਓ ਗੋਲੇ ਵਾਲਾ ਸੈਂਟਰ ਖੋਲ੍ਹਿਆ ਜੀ, ਤੇ ਸਾਡੇ ਤੋਂ ਕੋਰਸ ਕਰਕੇ ਨਾਲ ਇੱਕ ਸਾਦਕ ਪਿੰਡ ਤੋਂ ਲੜਕਾ ਹੈਗਾ ਸਾਦਕ ਸ਼ਹਿਰ ਤੋਂ, ਉੱਥੋਂ ਮਤਲਬ ਕਿ ਸੈਂਟਰ ਖੋਲ੍ਹ ਚੁੱਕਿਆ ਜੀ। ਤੇ ਭਵਾਨੀਗੜ੍ਹ ਮਤਲਬ ਪਟਿਆਲਾ ਵਗੈਰਾ, ਜੀਰਕਪੁਰ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਸਾਡੇ ਸੈਂਟਰ ਖੁੱਲ੍ਹ ਚੁੱਕੇ ਆ ਜੀ। ਤੇ ਹੁਣ ਵੀ ਸਾਡੇ ਕੋਲ ਸਟੂਡੈਂਟ ਦਸ ਕੋਰਸ ਕਰ ਰਹੇ ਆ, ਸਮਝ ਲਓ ਵੀ ਇਸ ਸਾਲ ਦੇ ਵਿੱਚ ਜਾਂ ਨੈਕਸਟ ਈਅਰ ਦਸ ਸੈਂਟਰ ਹੋਰ ਖੁੱਲ੍ਹ ਜਾਣਗੇ ਸਾਡੇ ਜੀ, ਕਿਉਂਕਿ ਜਿਵੇਂ ਜਿਵੇਂ ਕਿਸੇ ਦੀਆਂ ਡਿਗਰੀਆਂ ਡਿਪਲੋਮੇ ਆਈ ਜਾਂਦੇ ਆ, ਉਵੇਂ ਉਵੇਂ ਉਹਨਾਂ ਨੂੰ ਮਤਲਬ ਅਸੀਂ ਕਹਿੰਦੇ ਪੂਰਾ ਐਕਸਪੀਰੀਅੰਸ ਲੈ ਕੇ। ਹਾਂ, ਮੰਨ ਲਓ ਸੈਂਟਰ ਖੋਲ੍ਹਣ ਤੋਂ ਬਾਅਦ ਇਹ ਨਹੀਂ ਹੁਣ ਜਿਵੇਂ ਇਹਨਾਂ ਨੂੰ ਸੈਂਟਰ ਖੋਲ੍ਹਤਾ ਅਸੀਂ ਆਏ ਨਹੀਂ ਗੇ, ਇਹਨਾਂ ਦੀ ਹੈਲਪ ਵਾਸਤੇ ਆਏ ਅਸੀਂ, ਇਹਨਾਂ ਦੀ ਹੈਲਪ ਵਾਸਤੇ ਆਉਂਦੇ ਰਵਾਂਗੇ ਅਸੀਂ, ਕਿਉਂਕਿ ਪ੍ਰੋਟੋਕੋਲ ਬਣਾ ਕੇ ਜਾਵਾਂਗੇ ਅਸੀਂ, ਬਾਕੀ ਦਾ ਟਰੀਟਮੈਂਟ ਇਹ ਕਰਨਗੇ। ਬਾਕੀ ਸਮੇਂ-ਸਮੇਂ ਤੇ ਸਾਡੇ ਜਿਹੜੇ ਕੈਂਪ ਆ ਲੱਗਦੇ ਰਹਿਣਗੇ, ਅਸੀਂ ਸਭ ਨੂੰ ਦੱਸਦੇ ਰਵਾਂਗੇ ਮੈਸੇਜ ਪਾ ਕੇ, ਤੇ ਵੱਧ ਤੋਂ ਵੱਧ ਲੋਕ ਇਹਨਾਂ ਚੀਜ਼ਾਂ ਤੋਂ ਮਤਲਬ ਗਿਆਨ ਲੈ ਕੇ ਆਪ ਵੀ ਮਤਲਬ ਕਿ ਜ਼ਿਆਦਾ ਨਹੀਂ ਆਪਾਂ ਸਿੱਖ ਕੇ ਕੋਈ ਆਪਾਂ ਕਾਰੋਬਾਰ ਦੁਕਾਨ ਖੋਲ੍ਹਣੀ ਆ, ਕੋਈ ਬੇਸਿਕ ਕੋਰਸ ਵੀ ਕਰਕੇ ਆਪਦੀ ਫੈਮਿਲੀ ਦਾ ਵੀ ਫਾਇਦਾ ਕਰ ਸਕਦਾ। ਸਾਡੇ ਤੋਂ ਇੱਕ ਬਾਘੇ ਪੁਰਾਣੇ ਤੋਂ ਆਉਂਦੇ ਸੀਗੇ ਮਾਸਟਰ ਜੀ, ਉਹਦੀ ਵਾਈਫ ਬਹੁਤ ਬਿਮਾਰ ਰਹਿੰਦੀ ਸੀ, ਉਹ ਆਪਦੀ ਵਾਈਫ ਨੂੰ ਠੀਕ ਕਰਨ ਵਾਸਤੇ ਕੋਰਸ ਕਰਕੇ ਗਿਆ ਵੀ ਆਪਾਂ ਕਮ ਸੇ ਕਮ ਆਪਣੀ ਫੈਮਿਲੀ ਨੂੰ ਠੀਕ ਕਰਨ ਵਾਸਤੇ ਵੀ ਇਹ ਗਿਆਨ ਆਪਣਾ ਘਰ ਘਰ ਦੇ ਵਿੱਚ ਹੋਣਾ ਚਾਹੀਦਾ, ਕਿਉਂਕਿ ਬਿਮਾਰੀਆਂ ਤਾਂ ਅੱਜ ਸਭ ਨੂੰ ਹੀ ਲੱਗੀਆਂ ਹੋਈਆਂ ਨਾ। ਤੇ ਉਹ ਹੈ ਕੀ ਹੈ ਵੀ ਸਭ ਤੋਂ ਪਹਿਲਾਂ ਵੀ ਅਸੀਂ ਦਿਨਚਰੀਆ ਪੁੱਛਦੇ, ਤੁਹਾਡੀ ਦਿਨਚਰੀਆ ਕੀ ਹੈਗੀ ਆ, ਠੀਕ ਹੈ ਵੀ ਬੰਦੇ ਦਾ ਖਾਣ ਪੀਣ ਹੀ ਉਲਟ ਪੁਲਟਾ ਜੀ, ਖਾਣ ਪੀਣ ਸਹੀ ਕਰਦੀ ਨਾਲ ਡਾਈਟ ਪਲਾਨ ਵੀ ਦਈਦੇ ਆ ਤੇ ਬੰਦਾ ਬਿਲਕੁਲ ਸਹੀ ਹੋ ਜਾਂਦਾ ਜੀ। ਅਸੀਂ ਕਹਿੰਦੇ ਰਾਤ ਨੂੰ ਰੋਟੀ ਜਿਹੜੀ ਆ ਥੋੜ੍ਹੀ ਟਾਈਮ ਨਾਲ ਖਾਣੀ ਆ, ਕਿਉਂਕਿ ਪੰਜ ਵਜੇ ਛੇ ਵਜੇ ਖਾ ਲਓ ਜੇ ਹੈਲਦੀ ਰਹਿਣਾ, ਦਵਾਈਆਂ ਤੋਂ ਬਚਣਾ ਹੈ, ਠੀਕ ਹੈ। ਪੂਰੇ ਡਾਈਟ ਚਾਰਟ ਬਣਾ ਕੇ ਦਈਦਾ, ਉਹ ਅਗਲਾ ਕਹਿੰਦਾ ਮਤਲਬ ਜਾਦੂ ਹੋ ਗਿਆ, ਮੇਰਾ ਇੰਨਾ weight ਘੱਟ ਗਿਆ, ਮੇਰਾ ਇੰਨਾ ਮੰਨ ਲਓ ਬੀਪੀ ਦੀ ਗੋਲੀ ਮੇਰੀ ਬੰਦ ਹੋ ਗਈ, ਮੇਰੀ ਸ਼ੂਗਰ ਦੀ ਗੋਲੀ ਬੰਦ ਹੋ ਗਈ। ਫਰੀਦਕੋਟ ਦੇ ਵਿੱਚ ਹੀ ਆ, ਚੌਦਾਂ ਸਾਲ ਪੁਰਾਣੀ ਸ਼ੂਗਰ ਹੈ ਜੀ, ਅੱਜ ਕੋਈ ਮੈਡੀਸਨ ਨਹੀਂ ਲੈ ਰਿਹਾ ਜੀ ਬੰਦੇ। ਉਹਨੂੰ ਨੈਚੁਰੋਪੈਥੀ ਦੇ ਨਾਲ, ਡਾਈਟ ਦੇ ਨਾਲ, ਹਰਬਸ ਦੇ ਨਾਲ, ਐਕੂਪ੍ਰੈਸ਼ਰ ਦੇ ਨਾਲ ਠੀਕ ਕੀਤਾ ਜੀ। ਉਹ ਵੀ।
Dr S P Laddar, ਜਿਨ੍ਹਾਂ ਵੱਲੋਂ ਬਾਖੂਬੀ ਜਾਣਕਾਰੀ ਦਿੱਤੀ ਗਈ ਐਕੂਪ੍ਰੈਸ਼ਰ ਨਾਲ ਕਿਸ ਤਰ੍ਹਾਂ ਅ, ਬਿਮਾਰੀਆਂ ਨੂੰ ਦੂਰ ਕੀਤਾ ਜਾ ਸਕਦਾ ਹੈ ਅਤੇ ਉਹਨਾਂ ਵੱਲੋਂ ਲਗਾਤਾਰ ਜਿੱਥੇ ਬਿਮਾਰੀਆਂ ਨੂੰ ਦੂਰ ਕੀਤਾ ਜਾ ਰਿਹਾ ਤੇ ਨੌਜਵਾਨਾਂ ਨੂੰ ਵੀ ਜਿਹੜਾ ਹੈ ਰੁਜ਼ਗਾਰ ਦਿੱਤਾ ਜਾ ਰਿਹਾ। ਅ, ਤੁਸੀਂ ਦੇਖਦੇ ਰਹੋ ਫਰੀਦਕੋਟ khabarnama।